ਕੀ ਨਾ ਬਾਬਾ ਮੇਰਾ ਨਾਮ ਸੋਨੂ ਹੈ ਜੀ ਸੋਨੂ ਜੀ ਕੀ ਗੱਲ ਹੋਈ ਹੈ ਕਿ ਨਵੇਂ ਜੀ ਸਵੇਰੇ 5 ਵਜੇ ਜੀ ਹੈ ਬਾਬਾ ਵਾਸ਼ਾ ਪੱਥਰ ਪੁਜਾਰੀ ਦੀ ਮੀਆਂ ਬੀਬੀ ਤੇ ਰਸਤੇ ਦੇ ਵਿੱਚ ਜਦੋਂ ਟੀਬ੍ਰਾ ਪਾਰ ਕਰਦੇ ਜਦ ਤੱਕ ਰੁਕੇ ਜਾ ਕੇ ਕੋਈ ਗੱਡੀ ਵਾਲਾ ਆਇਆ ਹਿਟ ਕਰ ਗਿਆ ਇਹਨਾਂ ਨੂੰ ਤੇ ਮੁੰਡਾ ਥੋੜੇ ਗਏ ਸੁਨੀ ਗੁਪਤਾ ਜੀ ਥੋੜੇ ਗਏ ਤੇ ਵਾਈਫ ਨੂੰ ਕ੍ਰੀਸ ਕੇ ਅੱਗੇ ਲੈ ਕੇ ਢੇਲਾ ਤੇ ਅੱਗੇ ਜਾ ਕੇ ਮੋਕਾ ਦੀ ਮੰਮੀ ਡੈਥ ਰੀਮਾ ਜੀ ਡੈਥ ਹੋ ਗਈ ਜੀ ਤੇ ਗੱਡੀ ਵਾਲਾ ਫਿਰ ਭੱਜ ਗਿਆ ਅੱਗੇ ਗੱਡੀ ਸ਼ੀਸ਼ੇ ਟੁੱਟ ਗਿਆ ਗੱਡੀ ਇਹਦੇ ਤੋਂ ਮਾਗਰ ਜੀ ਵਾਪਸ ਲੈ ਕੇ ਆਇਆ ਗੱਡੀ ਵਾਪਸ ਲੈ ਕੇ ਆਦੋਰੇ ਦੋਨੇ ਜੇ ਰਿਮਾਜੀਸ਼ਨਰ ਘੱਟ ਹੋ ਗਈ ਮੁੱਖ ਤੇ ਤੇ ਸੁਲੀ ਕੁੱਤੇ ਦੇ ਕੋ ਹਸਪਟਲ ਆ ਕੇ ਡੈਥ ਹੋਈ ਹੈ ਤੇ ਉਹ ਗੱਡੀਆਂ ਰੁਕਿਆ ਨਹੀਂ ਉਹਨੇ ਹਿੱਟ ਕਰਕੇ ਭੱਜ ਗਿਆ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਗਿਆ ਬੱਚੇ ਨਿੱਕੇ ਨਿੱਕੇ ਬੱਚੇ ਹੈ ਰਾਤੀ ਕੁੜੀਆਂ ਵੱਡੇ ਬਣਾਇਆ ਰਾਤੀ ਨੂੰ ਅੱਜ ਕੁੜੀਆਂ ਵੱਡੇ ਬਣਾਇਆ ਸਵੇਰੇ ਚੱਲਿਆ ਹਾਲ ਹੋ ਗਿਆ ਇਹ ਛੋਟਾ ਬੇਟਾ ਇਹਨਾਂ ਦਾ ਤੇ ਛੋਟੀ 베ਰੀ 6 ਸਾਲ ਦੀ ਬੇਟੀ ਹੈ ਤੋ ਸੁਣਾ ਕੀ ਕਰੇਂਗਾ ਬਨੂਗਾ ਕਿਨੇ ਕਿਨੇ ਵੇਤੀ ਕਰਨਾ ਹੈ ਕਿਥੇ ਸਿਰਫ 5 ਜੇ ਘਟਣਾ ਜੀ ਕਿੱਥੇ ਵੀ ਘਟਣਾ ਇਹ ਪੀਵੀਡਾਰ ਦੇ ਪੁਲਿਸ ਇਹ ਗਏ ਜਾ ਕੇ ਤਰ ਮੁਰਾਸ਼ਾ ਜਾ ਰਹੇ ਸੀ ਜੀ ਰਾਜੂ ਦਾ ਇੱਕ ਨਾਮ ਕੀ ਬੁਣਾ ਇੱਕ ਨਾਮ ਸੁਖਿੰਦਰ ਗੁਪਤਾ ਤੇ ਵਾਈਫ ਦਾ ਨਾਮ ਰੀਮਾ ਗੁਪਤਾ ਜੀ ਰਵੀਨ ਰਵੀਨ ਨਗਰ ਤੇ ਹੁਣ ਪੁਲਿਸ ਕੰਪਲੇਨ ਕਰ ਪੁਲਿਸ ਕੰਪਲੇਨ ਕਰਦੇ ਹੀ ਪੁਲਿਸ ਉਹ ਅਗੇ ਹੀ ਕਾਰਵਾਈ ਕਰਦੇ ਆ ਕਿ ਆਪਣੀ ਕਾਰਵਾਈ ਕਰਨ ਕੋ ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ ਉਹ ਫੁਟੇ ਨਿਕਾਲ ਲੈਣ ਫੁਟੇ ਨਿਕਾਲ ਕੇ ਉਹਨਾਂ ਨੂੰ ਫੜੇ ਜਾਣ ਫੜੇ ਜਾਣ ਕਿ ਸਲਾਪਾ ਉੱਪਰ ਬੱਚੇ ਦੀ ਪਛਾਣ ਨਹੀਂ ਗੱਡੀ ਵਿਚਾਰ ਸਿਪੀਸ ਵਾਲੇ ਕਰਨਗੇ ਉਹ ਤਾਂ ਭੱਜ ਗਿਆ ਸੀ ਹਟ ਕਰਕੇ ਉਹ ਤਾਂ ਪੁਲਿਸ ਨਾਲ ਕਰਾ ਸਕਦੇ ਸੋ ਕੁਝ ਵੀ ਬਾਜ਼ ਹੱਥ ਹੈ ਜੀ